ਮਰ ਗਏ ਓਏ ਭਾਈ ਓਏ, ਕੀ ਹੋ ਗਿਆ ਓਏ? ਬੁਰਾ ਹਾਲ ਕਰਤਾ ਓਏ ਸਾਡਾ ਤਾਂ।
ਸਾਨੂੰ ਤਾਂ ਮਰ ਗਏ ਅਸੀਂ ਤਾਂ ਸਾਰੇ ਲੁੱਟੇ ਗਏ ਅਸੀਂ ਤਾਂ। ਸਾਡਾ ਤਾਂ ਸਾਰਾ ਬੁਰਾ ਹਾਲ ਕਰਤਾ।
ਓਏ ਭਾਈ ਓਏ, ਮਰ ਗਏ ਓਏ ਅਸੀਂ ਤਾਂ।
ਸਾਰੀ ਤਰਪਾਲਾਂ ਤਰਪੂਲਾਂ ਸਾਰੀਆਂ ਪੱਟਤੀਆਂ ਸਾਰੀਆਂ ਤਾਂ। ਸਾਡਾ ਤਾਂ ਪਾਣੀ ਦਾ ਵੀ ਬੁਰਾ ਹਾਲ ਕਰਤਾ, ਮੋਟਰ ਵੀ ਪੱਟਤੀ ਸਾਡੀ ਤਾਂ।
ਓਏ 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 ਓਏ।
ਅਸੀਂ ਤਾਂ ਕਿੱਥੇ ਰਹੀਏ ਹੁਣ? ਸਿਆਲ ਦਾ ਮਹੀਨਾ ਹੈ, ਜਵਾਕ ਛੋਟੇ ਛੋਟੇ ਐ ਸਾਡੇ, ਕੀ ਕਰੀਏ? ਸਾਰੀ ਕੁਛ ਸਾਡਾ ਕਰਾਤੀਆਂ, ਵੋਟਾਂ ਸਾਡੀਆਂ ਕਰਾਤੀਆਂ, ਪਹਿਲਾਂ ਆਧਾਰ ਕਾਰਡ ਸਾਡੇ ਕਰਾਤੇ, ਹੁਣ ਪੱਟਣ ਲੱਗੇ।
ਪਹਿਲਾਂ ਸਰਪੰਚ ਨੇ ਜੀ ਘਰ ਪੂਰੇ ਵੋਟਾਂ ਕਰਾ ਕੇ ਸਾਡੇ ਬੁਰੇ ਹਾਲ ਕਰ ਰੱਖੇ ਜੀ, ਕੀ ਕਰੀਏ ਜੀ? ਬੋਏ ਸਾਡੇ ਤਾਂ ਦੇਖੋ ਜੀ, ਰੋਂਦੇ ਫਿਰਦੇ ਆ ਸਵੇਰ ਦੇ ਤੜਫਦੇ, ਬੱਚੇ ਵੀ ਰੋਟੀ ਗੁੱਡੀਆਂ ਹੈਗੀਆਂ ਜੀ, ਉਹ ਵੀ ਰੁਲਦੀਆਂ ਫਿਰਦੀਆਂ ਜੀ ਵਿਚਾਰੇ।
ਹੁਣ ਸਾਡੇ ਤਾਂ ਬਰਬਾਦ ਕਰਤੇ ਸਾਰੀਆਂ ਤਾਂ, ਸਾਰੀ ਕੁੱਲੀਆਂ ਤੇ ਸਾਰੀਆਂ ਪੱਟਤੀਆਂ ਸਾਡੀਆਂ ਤਾਂ। ਰੁਲਦੀਆਂ ਹੈ ਸਾਰੀਆਂ ਚੱਪਲਾਂ
ਸਾਡੇ ਤਾਂ ਪਿੱਟ ਲਏ ਜੀ, ਸਾਨੂੰ ਤਾਂ ਖਾ ਲਏ ਜੀ। ਸਾਡਾ ਤਾਂ ਬੁਰਾ ਹਾਲ ਹੋ ਰਿਹਾ ਜੀ, ਕੋਈ ਕੋਈ ਸਾਡਾ ਹੱਲ ਕਰ ਦੋ ਤੁਸੀਂ ਭਾਈ। ਸਾਡੇ ਤਰਪਾਲਾਂ ਵੀ ਪਾੜਤੀਆਂ, ਸਾਡੇ ਭਾਂਡਿਆਂ ਦੀ ਵੀ, ਬੱਚਿਆਂ ਦੀ ਵੀ ਬੁਰਾ ਹਾਲ ਕਰਤਾ ਜੀ।
ਸਾਨੂੰ ਤਾਂ ਕਿਹੜੇ ਜੋਗੇ ਵੀ ਨਹੀਂ ਛੱਡੇ। ਮੇਰੇ ਤਾਂ ਛੇ ਕੁੜੀਆਂ ਰੁਲ ਗਈਆਂ, ਸਾਡੇ ਤਾਂ ਸਾਰੇ ਛੱਪਰ ਪੱਟਤੇ, ਅਸੀਂ ਤਾਂ ਸਾਰਾ ਬੁਰਾ ਹਾਲ ਹੋ ਗਿਆ ਸਾਡਾ ਤਾਂ।
ਆ ਸਾਡੇ ਤਾਂ ਬੱਚੇ ਨਿੱਕੇ ਨਿੱਕੇ ਰੁਲ ਗਏ ਹੈਗੇ ਜੀ, ਬੁਰਾ ਹਾਲ ਹੋ ਰਿਹਾ ਜੀ, ਕੀ ਕਰੀਏ? ਸਵੇਰ ਦੇ ਰੁਲਦੇ ਫਿਰਦੇ ਆ ਖੇਤਾਂ ਦੇ ਵਿੱਚ। ਆ ਦੇਖੋ ਜੀ ਸਾਡਾ ਹਾਲ, ਸਾਨੂੰ ਤਾਂ ਭਜਾ ਤੇ ਉੱਥੋਂ।
ਸਾਡਾ ਵੀ ਸੁਣੋ ਕੋਈ, ਸਾਡੇ ਕੰਨੀ ਵੀ ਸੁਣੋ ਕੋਈ।
ਕੋਈ ਸਾਡੀ ਵੀ ਸੁਣੋ, ਕੋਈ ਘਰ ਫਰਿਆਦ। ਸਾਡਾ ਜੀ ਬੜਾ ਬੁਰਾ ਹਾਲ ਹੋ ਰਿਹਾ ਜੀ ਸਾਡੇ ਦਾ। ਦੇਖੋ ਜੀ, ਬੱਚਿਆਂ ਦਾ ਬੁਰਾ ਹਾਲ ਹੋ ਰਿਹਾ ਜੀ, ਰੋ ਰਹੇ ਆ, ਤੜਫ ਰਹੇ ਆ ਨੀਚੇ ਭਾਈ ਤੋਂ ਬੁਰਾ ਹਾਲ ਹੋ ਰਿਹਾ ਜੀ ਸਾਡਾ ਤਾਂ। ਦੇਖ ਲਓ ਜੀ, ਮਾਰ ਤੇ ਪੱਟ ਤੇ ਅਸੀਂ ਤਾਂ, ਸਾਡੇ ਤਾਂ ਬੁਰਾ ਹਾਲ ਕਰਤਾ ਜੀ, ਸਾਡੇ ਕਰਤੇ ਬੇਘਰ ਹੋ ਰਿਹਾ ਜੀ, ਕੀ ਕਰੀਏ ਜੀ? ਅਸੀਂ ਤਾਂ ਮਰ ਗਏ ਬਾਈ ਦਾ ਦੀ ਜੀ ਦਾ ਬੁਰਾ ਹਾਲ ਹੋ ਰਿਹਾ ਜੀ ਸਾਡਾ ਤਾਂ। ਬੱਚੇ ਦੇਖੋ ਜੀ ਰੁਲਦੇ ਹੈਗੇ ਜੀ, ਅਸੀਂ ਤਾਂ ਸਵੇਰ ਦੇ ਖੇਤਾਂ 'ਚ ਰੁਲਦੇ ਫਿਰਦੇ ਆ, ਸਾਡੇ ਤਾਂ ਬੱਚੇ ਵੀ ਤੜਫਦੇ ਫਿਰਦੇ ਆ, ਕਿੱਥੇ ਜਾਈਏ ਅਸੀਂ ਜੀ? ਸਾਡਾ ਤਾਂ ਬੁਰਾ ਹਾਲ ਹੋ ਗਿਆ ਜੀ, ਸਾਡਾ ਤਾਂ ਬੱਚਿਆਂ ਦਾ ਮਾਰਤੇ ਜੀ, ਸਾਨੂੰ ਤਾਂ ਬੱਚਿਆਂ ਨੂੰ ਵੀ ਬਾਈ ਜੀ ਤੜਫਦੇ ਫਿਰਦੇ ਆ ਜੀ।
ਮਾਰਤੇ ਸਾਨੂੰ ਤਾਂ, ਬੱਚੇ ਵੀ ਰੁਲ ਗਏ ਸਾਨੂੰ ਠੰਡ 'ਚ ਸਾਰੇ।
ਸਾਡੇ ਤਾਂ ਪਿੰਡ ਦੇ ਵਾਲਾ ਕਿਸੇ ਨਾਲ ਮਦਦ ਦੀ ਹੈ ਭਾਈ। ਹੋਏ ਹੋਏ ਓਏ ਹੋਏ ਹੋਏ, ਹੋ ਓਏ ਰੱਬਾ ਓਏ ਹੋਏ।
ਸਾਨੂੰ ਤਾਂ ਸਵੇਰ ਦੇ ਭੁੱਖੇ ਮਰਦੇ ਆ ਅਸੀਂ ਤਾਂ। ਕੋਈ ਸਾਡੇ ਵੀ ਹੱਲ ਕਰ ਦਿਓ ਅਸੀਂ ਵੀ। ਮੋਟਰ ਵੀ ਪੱਟਤੀ ਸਾਡੀ।
ਸਾਡੇ ਤਾਂ ਪਾਣੀ ਦਾ ਵੀ ਬੁਰਾ ਹਾਲ ਹੈ ਜੀ, ਪਾਣੀ ਵੀ ਨਹੀਂ ਭਰਨ ਦਿੰਦੇ ਜੀ। ਪੰਚਾਇਤੀ ਮੋਟਰ ਤੀ, ਉਹ ਵੀ ਪੱਟ ਕੇ ਲੈ ਗਏ ਸਾਡੇ ਕੋਲੋਂ ਤਾਂ। ਸਵੇਰ ਦੇ ਬੱਚੇ ਪਾਣੀ ਬਿਨਾਂ ਵੀ ਤਿਹਾਏ ਮਰ ਰਹੇ ਹੈਗੇ, ਬੱਚਿਆਂ ਨੂੰ ਪਾਣੀ ਵੀ ਨਹੀਂ ਹੈਗਾ ਸਵੇਰ ਦੇ। ਸਾਨੂੰ ਵੀ ਹੈ ਜੀ, ਸਾਡੇ ਤਾਂ ਨਿੱਕੇ ਨਿੱਕੇ ਬੱਚੇ ਰੁਲਦੇ ਫਿਰਦੇ ਆ, ਰੋਟੀ ਨਾ ਪਾਣੀ ਨਾ। ਸਾਨੂੰ ਤਾਂ ਪਾਣੀ ਦਾ ਵੀ ਬੁਰਾ ਹਾਲ ਕਰਤਾ, ਪਾਣੀ ਵੀ ਨਹੀਂ ਭਰਨ ਦਿੰਦੇ, ਮੋਟਰ ਕੱਢ ਕੇ ਲੈ ਗਏ। ਹਾਲ ਹੋ ਰਿਹਾ ਜੀ, ਕਿੱਥੇ ਜਾਈਏ?
ਸਾਡੇ ਤਾਂ ਸਰਪੰਚ ਨੇ ਸਾਰੀ ਕੁੱਲੀਆਂ ਪਟਾਤੀਆਂ, ਸਾਰੇ ਛੱਪਰ ਪਟਾਤੇ ਸਾਡੇ ਤਾਂ।
ਪਟਾਤੀਆਂ ਜੀ ਸਾਰੀਆਂ ਜੀ, ਸਰਪੰਚ ਨੇ ਪਹਿਲਾਂ ਵੋਟਾਂ ਬਣਾਤੀਆਂ, ਫਿਰ ਸਾਡੇ ਘਰ ਪਟਵਾਤੇ, ਬੁਰੇ ਕਰਦੇ ਪਹਿਲਾਂ।
ਸਾਡਾ ਤਾਂ ਹਾਂ ਪਹਿਲਾਂ ਸਾਰਾ ਕੁਝ ਕਰਾ ਕੇ ਹੁਣ ਸਾਡੇ।